ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਦਾ ਦਿਨ ਸਾਡਾ ਗੁੱਡ ਫਰਾਈਡੇ, ਜੋ ਬਹੁਤ ਪਵਿੱਤਰ ਤਿਉਹਾਰ ਆ, ਉਹਦੇ ਉੱਤੇ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ। ਪਿਛਲੇ ਦਿਨਾਂ ਦੇ ਵਿੱਚ ਇੱਕ Jaat Movie ਜਿਹੜੀ ਰਿਲੀਜ਼ ਹੋਈ ਸੀ, ਜਿਹਦੇ ਵਿੱਚ ਕੁਝ ਆਪੱਤੀਜਨਕ ਸੀਨ ਸੀ ਔਰ ਜੋ ਫਿਲਮ ਐਕਟਰ ਨੇ ਉਹ ਚਰਚ ਦੇ ਵਿੱਚ ਬੈਠ ਕੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਸਰੂਪ ਦੇ ਪਿੱਛੇ ਖਲੋ ਕੇ, ਅੱਗੇ ਖਲੋ ਕੇ ਉਹ ਗੱਲ ਕਰ ਰਹੇ ਨੇ ਵੀ ਪ੍ਰਭੂ ਤੁਹਾਡਾ ਬਿਜ਼ੀ ਆ, ਉਹਨੇ ਮੈਨੂੰ ਭੇਜਿਆ, ਔਰ ਆਮੀਨ ਸ਼ਬਦ ਦੀ ਸਾਡੇ ਬੇਅਦਬੀ ਕੀਤੀ ਔਰ ਗੋਲੀਆਂ ਮਾਰ-ਮਾਰ ਕੇ ਚਰਚ ਦੇ ਵਿੱਚ ਸਾਰਿਆਂ ਨੂੰ ਭੁੰਨ ਦਿੱਤਾ ਗਿਆ, ਦਰਸਾਇਆ ਗਿਆ, ਜਿਹਨੂੰ ਦੇਖ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਸਦੇ ਮਸੀਹ ਭਾਈਚਾਰੇ 'ਚ ਬਹੁਤ ਰੋਸ ਸੀ। ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਇਹਦਾ ਸਖਤ ਨੋਟਿਸ ਲੈਂਦੇ ਹੋਏ ਪ੍ਰਸ਼ਾਸਨ ਨਾਲ ਗੱਲ ਕੀਤੀ, Jalandhar Police ਕਮਿਸ਼ਨਰ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹਨਾਂ ਬੰਦਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਦੋ ਦਿਨ ਦਾ ਟਾਈਮ ਅਸੀਂ ਉਹਨਾਂ ਨੂੰ ਦਿੱਤਾ ਸੀ ਔਰ ਤੀਸਰੇ ਦਿਨ ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰਕੇ ਐਫ ਆਈ ਆਰ ਬਿਨਾਂ ਬਿਨਾਂ ਦੀਆਂ ਧਾਰਾ ਲਗਾ ਕੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਕੇ ਐਫ ਆਈ ਆਰ ਸਾਨੂੰ ਦਿੱਤੀ ਆ। ਔਰ ਮੈਨੂੰ ਸੈਂਸਰ ਬੋਰਡ ਵੱਲੋਂ ਵੀ ਆ ਗਿਆ ਔਰ ਉਹਨਾਂ ਵੱਲੋਂ ਲਿਖਤੀ ਵੀ ਆ ਗਿਆ ਵੀ ਇਹ ਜਿਹੜਾ ਸੀਨ ਅਸੀਂ ਡਿਲੀਟ ਕਰ ਦਿੱਤਾ ਵਾ। ਔਰ ਇਸ ਚੀਜ਼ ਲਈ ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਔਰ ਖਾਸ ਕਰਕੇ ਆਪਣੇ ਪੂਰੇ ਮੀਡੀਆ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੀ ਆਵਾਜ਼ ਜਿਹੜੀ ਆ ਰੱਖੀ ਆ।
ਜਿਹੜਾ ਆਪਣੇ ਐਕਸ਼ਨ ਹੋਇਆ ਹੈਗਾ, ਤੁਸੀਂ ਕੀ ਕਾਰਵਾਈ ਇਹ ਅਜੇ ਤੱਕ ਕੀ ਹੈ? ਐਫ I R ਦਰਜ ਹੋ ਗਈ, ਉਸ ਤੋਂ ਬਾਅਦ ਹੀ ਕਾਰਵਾਈ ਕੀ ਹੈ ਜਾਂ ਤੁਹਾਡਾ ਆਪਣਾ ਵੀ ਸਟੈਪ, ਅਗਲਾ ਸਟੈਪ ਕੀ ਹੈਗਾ?
ਜੀ, ਕੱਲ੍ਹ ਇੱਕ ਅਸੀਂ ਇੱਕ ਅਹਿਮ ਮੀਟਿੰਗ ਬੁਲਾਈ ਆ। ਪੂਰੇ ਪੰਜਾਬ ਤੋਂ ਨਹੀਂ, ਪੂਰੇ ਹਿੰਦੁਸਤਾਨ ਤੋਂ ਸਾਡੇ ਲੀਡਰ ਸਾਹਿਬਾਨ ਆ ਰਹੇ ਨੇ, ਪਾਦਰੀ ਸਾਹਿਬਾਨ ਆ ਰਹੇ ਨੇ ਔਰ ਸਾਡੀਆਂ ਭਰਾਤੀ ਜਥੇਬੰਦੀਆਂ ਆ ਰਹੀਆਂ। ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਏਗੀ ਔਰ ਅਗਲਾ ਜਿਹੜਾ ਐਕਸ਼ਨ ਆ ਉਹ ਲਿਆ ਜਾਏਗਾ। ਅਗਰ ਤੇ ਇਹ ਮਾਫੀ ਮੰਗਦੇ ਨੇ ਜਨਤਕ ਹੋ ਕੇ ਤੇ ਫਿਰ ਮਸੀਹ ਭਾਈਚਾਰੇ ਤੇ ਸੋਚ ਵਿਚਾਰ ਕਰ ਸਕਦਾ। ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅਸੀਂ Bollywood ਇੰਡਸਟਰੀ ਦੇ ਖਿਲਾਫ ਨਹੀਂ ਆ, ਅਸੀਂ Sunny Deol ਦੇ ਖਿਲਾਫ ਨਹੀਂ ਆ, Randeep Hooda ਦੇ ਖਿਲਾਫ ਨਹੀਂ ਆ, ਮਗਰ ਅਸੀਂ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਇਹ ਐਕਟੀਵਿਟੀ ਕਰਦੇ ਨੇ। ਅਗਰ ਭਵਿੱਖ ਵਿੱਚ ਵੀ ਕੋਈ ਐਕਟੀਵਿਟੀ ਇਦਾਂ ਦੀ ਕਰੇਗਾ ਮਸੀਹ ਭਾਈਚਾਰੇ ਦੇ ਖਿਲਾਫ, ਔਰ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਔਰ ਜ਼ਿਲ੍ਹੇ ਦੀਆਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਉਹਨੂੰ ਜ਼ਰੂਰ ਸੁ- ਸੁਟਾਇਆ ਜਾਏਗਾ।
ਕੀ ਕਾਰਨ ਕੀ
ਜੀ, ਮੈਂ ਸਮਝਦਾ ਵੀ ਮਸੀਹ ਭਾਈਚਾਰੇ ਨੂੰ ਇੱਕ ਸੌਫਟ ਟਾਰਗੇਟ ਸਮਝਿਆ ਜਾਂਦਾ ਵੀ ਮਸੀਹ ਭਾਈਚਾਰੇ ਨੂੰ ਗਾਲਾਂ ਕੱਢ ਲਓ, ਬੋਲ ਲਓ, ਵੀਡੀਓ ਬਣਾ ਲਓ ਗਲਤ ਇਹਨਾਂ ਦੇ ਉੱਪਰ, ਇਹਨਾਂ ਨੇ ਕੁਝ ਨਹੀਂ ਬੋਲਣਾ। ਮਗਰ ਹੁਣ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਕਿਸੇ ਨੂੰ ਮਾਫ ਨਹੀਂ ਕਰੇਗੀ। ਅਗਰ ਕੋਈ ਵੀ ਸ਼ਰਾਰਤੀ ਅਨਸਰ ਮਸੀਹ ਭਾਈਚਾਰੇ ਦੇ ਖਿਲਾਫ ਐਕਟੀਵਿਟੀ ਕਰੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾ ਦਿੱਤੀ ਜਾਏਗੀ। ਫਿਲਮਾਂ ਜਿਹੜੀਆਂ ਬਣਦੀਆਂ, ਇਹਨਾਂ ਦੇ ਵਿੱਚ ਹਰ ਧਰਮ ਦਾ ਇੱਕ ਨਾ ਇੱਕ ਬੰਦਾ ਹੋਣਾ ਚਾਹੀਦਾ। ਸਿੱਖ ਧਰਮ ਦਾ ਵੀ ਕੋਈ ਨਾ ਕੋਈ ਬੰਦਾ ਹੋਣਾ ਚਾਹੀਦਾ, ਈਸਾਈ ਧਰਮ ਦਾ, ਹਿੰਦੂ ਧਰਮ ਦਾ, ਮੁਸਲਿਮ ਧਰਮ ਦਾ, ਕਿਉਂਕਿ ਅਗਰ ਫਿਲਮ ਜਦੋਂ ਬਣ ਜਾਂਦੀ ਆ, ਰਿਲੀਜ਼ ਹੋ ਜਾਂਦੀ ਆ, ਨੈਟਫਲਿਕਸ ਤੇ ਆ ਗਈ, ਲੋਕਾਂ ਨੇ ਦੇਖ ਲਈ, ਫਿਰ ਅਸੀਂ ਜਥੇਬੰਦੀਆਂ ਰੋਲਾ ਪਾਉਂਦੀਆਂ, ਇਹ ਪਰਚਾ ਦਰਜ ਕਰ ਦਿੰਦੇ ਨੇ ਜਾਂ ਸੀਨ ਵੀ ਕੱਟ ਦਿੰਦੇ ਨੇ।
ਇਹ ਚੀਜ਼ ਜਿਹੜੀ ਗਲਤ ਆ, ਇਹ ਹੋਣੀ ਨਹੀਂ ਚਾਹੀਦੀ। ਇਹ ਪਹਿਲਾਂ ਹੀ ਵੱਖ-ਵੱਖ ਧਰਮਾਂ ਦੇ ਲੋਕ ਇਹਨਾਂ ਨੂੰ ਲੈਣੇ ਚਾਹੀਦੇ ਆ ਔਰ ਲਿਖਤੀ ਉਹਨਾਂ ਕੋਲ ਲੈਣਾ ਚਾਹੀਦਾ ਵੀ ਤੁਹਾਨੂੰ ਕੋਈ ਆਪੱਤੀ ਤੇ ਨਹੀਂ ਆ। ਅਗਰ ਉਹ ਲਿਖਤੀ ਦਿੰਦੇ ਨੇ ਤੇ ਇਹਨਾਂ ਨੂੰ ਉਹ ਸੀਨ ਪਾਉਣਾ ਚਾਹੀਦਾ, ਨਹੀਂ ਤੇ ਉਹ ਫਿਲਮ ਦੇ ਵਿੱਚ ਸੀਨ ਜਿਹੜਾ ਵਾ ਡਿਲੀਟ ਕਰ ਦੇਣਾ ਚਾਹੀਦਾ। ਮੈਂ ਸਮਝਦਾ ਵੀ ਜਿੱਦਾਂ ਸਾਡਾ ਗੁੱਡ ਫਰਾਈਡੇ ਆ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪੂਰੇ ਸਮੁੱਚੇ ਲੋਕਾਂ ਦੇ ਵਿੱਚ ਮਨਾਇਆ ਜਾਂਦਾ, ਉਹਨੂੰ ਲੈ ਕੇ ਇਹ ਸੋਚੀ ਸਮਝੀ ਇਹਨਾਂ ਦੀ ਪਲੈਨਿੰਗ ਸੀ ਪਪੂਲੈਰਿਟੀ ਲੈਣ ਦੇ ਲਈ ਵੀ ਇਹ ਸੀਨ ਜਿਹੜਾ ਪਾਇਆ ਜਾਵੇ।
ਪਪੂਲੈਰਿਟੀ ਲੈਣ।
ਗੁੱਡ ਫਰਾਈਡੇ ਆ ਰਿਹਾ, ਬਹੁਤ ਵੱਡੀ ਗਿਣਤੀ ਦੇ ਵਿੱਚ ਈਸਟਰ ਦੇ ਵਿੱਚ ਲੋਕੀ ਬਹੁਤ ਵੱਡੀ ਗਿਣਤੀ ਚਰਚਾਂ 'ਚ ਆਉਂਦੇ ਨੇ, ਪਰਮੇਸ਼ਵਰ ਦਾ ਨਾਮ ਸਿਮਰਨ ਕਰਦੇ ਨੇ ਔਰ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਾਈ ਜਾਵੇ। ਸੋ ਅਗਰ ਜਾਣਬੁੱਝ ਕੇ ਇਹਨਾਂ ਨੇ ਕੀਤਾ ਤਾਂ ਬਹੁਤ ਵੱਡੀ ਗਲਤ ਗੱਲ ਇਹਨਾਂ ਦੀ, ਗਲਤ ਗੱਲ ਹੈ। ਇਹਨਾਂ ਦੇ ਐਫ ਆਈ ਆਰ ਦਰਜ ਅਸੀਂ ਤਾਂ ਹੀ ਕਰਵਾਈ ਆ। ਅਗਰ ਭਵਿੱਖ ਵਿੱਚ ਵੀ ਕੋਈ ਇੱਦਾਂ ਦੀ ਸ਼ਰਾਰਤ ਕਰੇਗਾ ਔਰ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪੂਰਨ ਤੌਰ ਤੇ ਉਹਨੂੰ ਨੱਥ ਪਾਏਗੀ ਔਰ ਪਰਚੇ ਦਰਜ ਕਰਵਾ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸਟਾਏਗੀ। ਜੀ ਮੈਂ ਸਮਝਦਾ ਵੀ ਅਗਰ ਇੱਕ ਮਾਫੀ ਵਾਲੇ ਬੰਨੇ ਆਉਂਦੇ ਨੇ ਤੇ ਫਿਰ ਅਸੀਂ ਆਪਣੇ ਭਰਾਤੀ ਜਥੇਬੰਦੀਆਂ ਦੇ ਨਾਲ ਬੈਠ ਕੇ, ਆਪਣੇ ਬਿਸ਼ਪ ਸਾਹਿਬਾਨਾਂ ਦੇ ਨਾਲ ਬੈਠ ਕੇ, ਪਾਦਰੀ ਸਾਹਿਬਾਨਾਂ ਦੇ ਨਾਲ ਬੈਠ ਕੇ, ਲੀ ਪੂਰੀ ਲੀਡਰਸ਼ਿਪ ਬੈਠ ਕੇ ਗੱਲ ਕਰੇਗੀ ਔਰ ਜੋ ਅਗਲਾ ਫੈਸਲਾ ਹੋਏਗਾ ਤੁਹਾਨੂੰ ਜ਼ਰੂਰ ਦੱਸ ਦਿੱਤਾ ਜਾਏਗਾ।
ਉਸ ਤੋਂ ਬਾਅਦ ਕਰ ਵੀ ਜਿਹੜੀ ਚੱਲਦੀ ਹੈ ਕਾਨੂੰਨੀ ਪ੍ਰਕਿਰਿਆ, ਉਹ ਹੋਣੀ ਚਾਹੀਦੀ ਹੈ। ਜੋ ਹਰ ਮੁਜਰਮ ਵਾਸਤੇ ਇਹਨਾਂ ਨੇ ਇੱਕ ਜਿਹੜਾ ਕੰਮ ਕੀਤਾ ਹੈ, ਇਹ ਦੇਸ਼ 'ਤੇ ਦੰ- ਦੰਗੇ ਭੜਕਾਉਣ ਦਾ ਕੰਮ ਕੀਤਾ ਇਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ। ਈਸਟਰ ਗੁੱਡ ਫਰਾਈਡੇ ਸਾਡਾ ਜੋ ਤਿਉਹਾਰ ਆ ਰਿਹਾ, ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੀਆਂ ਜਿਹੜੀਆਂ ਧਾਰਮਿਕ ਭਾਵਨਾ ਜਾਣਬੁੱਝ ਕੇ ਇਹਨਾਂ ਨੇ ਠੇਸ ਪਹੁੰਚਾਈ ਹੈ ਸਾਡੀ।
ਹੂੰ ਜਿਹੜਾ ਇਹਨਾਂ ਨੇ ਮੈਸੇਜ ਕੀ ਕਿਹਾ?
ਅਸੀਂ ਆਪਣੇ ਭਾਈਚਾਰੇ ਨੂੰ ਇਹ ਮੈਸੇਜ ਦੇਣਾ ਵੀ ਸ਼ਾਂਤੀ ਬਣਾਈ ਰੱਖੋ। ਜਿੱਦਾਂ ਤੁਹਾਨੂੰ ਅੱਗੇ ਸਾਨੂੰ ਸਾਡੇ ਪ੍ਰਧਾਨ ਜੀ ਦੱਸਣਗੇ, ਕੋਈ ਵੀ ਸਾਡੀ ਟੀਮ ਜਿਹੜੀ ਸਾਡੇ ਭਰਾਤੀ ਜਥੇਬੰਦੀਆਂ ਫੈਸਲਾ ਲੈਣਗੀਆਂ।